ਅੱਛਾ, ਇਹਦੇ ਵਾਸਤੇ ਕਿੰਨੇ ਸਮੇਂ ਦੀ ਤਿਆਰੀ ਸੀ ਤੁਹਾਡੀ? ਚੰਡੀਗੜ੍ਹ ਤੋਂ ਜਦੋਂ ਤੁਸੀਂ ਸੋਚਿਆ ਕਿ ਮੈਂ ਚੰਡੀਗੜ੍ਹ ਦੇ ਵੱਲੋਂ ਖੇਡਣਾ, ਇੱਥੇ ਪ੍ਰੈਕਟਿਸ ਕਿੰਨਾ ਟਾਈਮ ਕਰਨੀ ਪਈ ਹੈ, ਕਿੰਨੇ ਸਮੇਂ ਦੀ ਤਿਆਰੀ ਸੀ ਔਰ ਇਸ ਜਿੱਤ ਤੱਕ ਕਿਵੇਂ ਪਹੁੰਚੇ?
ਫਿਰ ਇੱਕ ਲੰਬਾ ਟਾਈਮ ਮੈਂ ਪੰਜਾਬ ਦੀ ਸੇਵਾ ਕੀਤੀ, ਪੰਜਾਬ ਲਈ ਖੇਡਿਆ, ਪਰ ਬਣਦਾ ਮਾਨ ਸਨਮਾਨ ਪੰਜਾਬ 'ਚ ਨਾ ਮਿਲਣ ਕਰਕੇ ਅਤੇ ਹੁਣ ਮੈਨੂੰ ਲੱਗਿਆ ਕਿ ਮੈਨੂੰ ਮੇਰਾ ਚੰਡੀਗੜ੍ਹ ਸਟੇਟ ਵੱਲੋਂ ਹੀ ਖੇਡਣਾ ਚਾਹੀਦਾ। ਤਾਂ ਚੰਡੀਗੜ੍ਹ ਇੱਕ ਸਪੋਰਟਸ ਦਾ ਹੱਬ ਹੈ ਅਤੇ ਜਿੱਥੇ ਤੁਸੀਂ ਅਗਰ ਅਚੀਵ ਕਰਦੇ ਹੋ ਤਾਂ ਤੁਹਾਨੂੰ ਮਾਨ ਸਨਮਾਨ ਵੀ ਮਿਲਦਾ ਅਤੇ ਤੁਸੀਂ ਅੱਗੇ ਵੀ ਵੱਧਦੇ ਹੋ ਅਤੇ ਤੁਹਾਨੂੰ ਖੇਡਣ ਦੇ ਲਈ ਵੀ ਸਪੋਰਟਸ ਦੀ ਜੋ ਫੈਸਿਲਿਟੀਜ਼ ਚਾਹੀਦੀਆਂ ਉਹ ਮਿਲਦੀਆਂ ਚੰਡੀਗੜ੍ਹ ਦੇ ਵਿੱਚ। ਉਹ ਇੱਕ ਤਾਂ ਹੈਗਾ ਸੀ ਚਿਲੀ ਕੰਟਰੀ ਦਾ ਜੇਮੀ ਲੜਕਾ ਹੈਗਾ ਸੀ ਅਤੇ ਉਹਨੂੰ ਵੀ ਮੈਂ ਸਟੇਟ ਹਰਾਇਆ, ਕਿਉਂਕਿ ਮੈਂ ਉਸ ਤੋਂ ਉੱਥੇ ਪਿੱਛੇ ਜੀ ਲਗਾਤਾਰ ਹਾਰਿਆ ਵੀ ਸੀ, ਸਟੇਟ ਹੀ ਹਾਰਿਆ ਸੀ ਮੈਂ ਆਸਟ੍ਰੇਲੀਆ 'ਚ ਉਸ ਤੋਂ ਹਾਰਿਆ ਸੀ, ਥਾਈਲੈਂਡ 'ਚ ਮੈਂ ਉਹਨੂੰ ਹਰਾਤਾ। ਅਤੇ ਵੀਅਤਨਾਮ ਦਾ ਮੁੰਡਾ ਹੈਗਾ ਸੀ, ਬਹੁਤ ਅੱਛਾ ਪਲੇਅਰ ਹੈ। ਮੈਂ ਜਦੋਂ ਦੋ ਹਜ਼ਾਰ ਅੱਠ ਤੋਂ ਖੇਡ ਰਿਹਾ ਸੀ, ਮੈਂ ਜਦੋਂ ਤੋਂ ਅੱਜ ਤੱਕ ਨਹੀਂ ਹਰਾ ਪਾਇਆ ਸੀ ਉਹਨੂੰ, ਪਰ ਐਤਕੀ ਮੈਂ ਸਟੇਟ ਤਿੰਨ ਸਟੇਟਾਂ ਦੇ ਵਿੱਚ ਉਹਨੂੰ ਹਰਾਇਆ।
ਸੰਜੀਵ ਕੁਮਾਰ ਹੋਰਾਂ ਦੇ ਵੱਲੋਂ ਨੈਸ਼ਨਲ ਪੈਰਾ ਬੈਡਮਿੰਟਨ ਜਿਹੜੀ ਚੈਂਪੀਅਨਸ਼ਿਪ ਸੀ ਉਹ ਖੇਡੀ ਗਈ। ਇਹਨਾਂ ਦੇ ਵੱਲੋਂ ਇੱਕ ਸੋਨ ਤਗਮਾ ਜਿੱਤਿਆ ਗਿਆ ਔਰ ਇੱਕ ਬ੍ਰੌਂਜ਼ ਜਿਹੜਾ ਹੈ ਉਹ ਤਗਮਾ ਇਹਨਾਂ ਦੇ ਵੱਲੋਂ ਜਿੱਤਿਆ ਗਿਆ। ਵੀਲ ਚੇਅਰ ਤੇ ਨੇ, ਇਸੇ ਕਰਕੇ ਇਹ ਇਸ ਗੇਮ ਦੇ ਵਿੱਚ ਹਿੱਸਾ ਲੈਂਦੇ ਆ। ਜਿੱਥੋਂ ਇਹਨਾਂ ਨੇ ਪ੍ਰੈਕਟਿਸ ਕੀਤੀ ਹੈ, ਅਸੀਂ ਇਸ ਵੇਲੇ ਉਸੇ ਗਰਾਊਂਡ ਦੇ ਵਿੱਚ ਆ। ਸੰਜੀਵ ਹੋਰੀ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸੰਜੀਵ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ।
ਕਿਵੇਂ ਸੰਭਵ ਹੋਇਆ ਇਹ ਸਾਰਾ ਕੁਝ?
ਸਰ, ਤੁਹਾਨੂੰ ਪਤਾ ਹੈ ਕਿ ਮੈਂ ਲਗਾਤਾਰ ਨੈਸ਼ਨਲ ਚੈਂਪੀਅਨਸ਼ਿਪ ਤੇ ਇੰਟਰਨੈਸ਼ਨਲ ਲੈਵਲ ਦੇ ਉੱਪਰ ਖੇਡ ਰਿਹਾ ਸੀ ਅਤੇ ਇਹ ਸੰਭਵ ਹੈ ਕਿਉਂਕਿ ਮੈਂ ਮੇਰੀ ਜਨਮ ਭੂਮੀ ਵੈਸੇ ਚੰਡੀਗੜ੍ਹ ਹੀ ਹੈ, ਮੈਂ ਜਨ ਚੰਡੀਗੜ੍ਹ ਦਾ ਜੰਮਪਲ ਹਾਂ ਅਤੇ ਸਟਾਰਟਿੰਗ ਦੇ ਵਿੱਚ ਮੈਂ ਮੇਰੇ ਕੈਰੀਅਰ ਦੀ ਸਪੋਰਟਸ ਦੀ ਜੋ ਸਟਾਰਟਿੰਗ ਕੀਤੀ ਸੀ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਹੀ ਕੀਤੀ ਸੀ। ਸ਼੍ਰੀ ਸੁਰਿੰਦਰ ਮਹਾਜਨ ਜੀ ਮੇਰੇ ਕੋਚ ਅਤੇ ਭੁਵਨ ਸੇਠੀ ਜੀ ਦੇ ਨਾਲ ਪ੍ਰੈਕਟਿਸ ਕੀਤੀ ਸੀ। ਉਸ ਤੋਂ ਬਾਅਦ ਵਿੱਚ ਕੁਝ ਹਾਲਾਤ ਇਹੋ ਜਿਹੇ, ਫਾਦਰ ਸਾਹਿਬ ਚੰਡੀਗੜ੍ਹ ਤੋਂ ਸ਼ਿਫਟ ਉੱਧਰ ਜੋਬ ਕਰਕੇ ਉੱਧਰ ਹੋਏ ਅਤੇ ਫਿਰ ਸਾਨੂੰ ਉੱਥੇ ਹੀ ਜਾਣਾ ਪਿਆ ਪੰਜਾਬ। ਫਿਰ ਇੱਕ ਲੰਬਾ ਟਾਈਮ ਮੈਂ ਪੰਜਾਬ ਦੀ ਸੇਵਾ ਕੀਤੀ, ਪੰਜਾਬ ਲਈ ਖੇਡਿਆ, ਪਰ ਬਣਦਾ ਮਾਨ ਸਨਮਾਨ ਪੰਜਾਬ 'ਚ ਨਾ ਮਿਲਣ ਕਰਕੇ ਅਤੇ ਹੁਣ ਮੈਨੂੰ ਲੱਗਿਆ ਕਿ ਮੈਨੂੰ ਮੇਰਾ ਚੰਡੀਗੜ੍ਹ ਸਟੇਟ ਵੱਲੋਂ ਹੀ ਖੇਡਣਾ ਚਾਹੀਦਾ। ਅਤੇ ਹੁਣ ਮੈਂ ਇਸ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਚੰਡੀਗੜ੍ਹ ਸਟੇਟ ਦੇ ਲਈ ਖੇਡ ਕੇ ਮੈਨ ਸਿੰਗਲ ਦੇ ਵਿੱਚ ਗੋਲਡ ਮੈਡਲ ਅਤੇ ਮੈਨ ਡਬਲ ਦੇ ਵਿੱਚ ਬ੍ਰੌਂਜ ਮੈਡਲ ਜਿੱਤਿਆ। ਇਸ ਲਈ ਮੈਂ ਸਪੋਰਟਸ ਡਿਪਾਰਟਮੈਂਟ ਦਾ ਬਹੁਤ ਬਹੁਤ ਧੰਨਵਾਦ ਦਿੰਦਾ ਕਿ ਉਹਨਾਂ ਨੇ ਮੈਨੂੰ ਇੰਨੇ ਵਧੀਆ ਫੈਸਿਲਿਟੀ ਅਤੇ ਇੰਨੇ ਵਧੀਆ ਟ੍ਰੇਨਿੰਗ ਸੈਂਟਰ ਵਿੱਚ ਟ੍ਰੇਨਿੰਗ ਕਰਨ ਦਾ ਮੌਕਾ ਦਿੱਤਾ, ਜਿਸ ਕਰਕੇ ਮੇਰੀ ਪਰਫੋਰਮੈਂਸ ਵਧੀਆ ਹੋਈ। ਕਿਉਂਕਿ ਹੁਣ ਮੈਂ ਪੰਜਾਬ ਵਿੱਚ ਵੀ ਖੇਡ ਰਿਹਾ ਸੀ ਤਾਂ ਬਿਨਾਂ ਕੋਚ ਤੋਂ ਖੇਡ ਰਿਹਾ ਸੀ, ਆਪਣੇ ਆਪ ਖੇਡ ਰਿਹਾ ਸੀ ਅਤੇ ਸਰਕਾਰਾਂ ਦਾ ਕੋਈ ਯੋਗਦਾਨ ਨਹੀਂ ਸੀ। ਤਾਂ ਸਪੋਰਟਸ ਡਿਪਾਰਟਮੈਂਟ ਵੱਲੋਂ ਇੱਥੇ ਇੱਥੇ ਟ੍ਰੇਨਿੰਗ ਫੈਸਿਲਿਟੀਜ਼ ਬਹੁਤ ਅੱਛੀ ਹੈ, ਇੰਟਰਨੈਸ਼ਨਲ ਲੈਵਲ ਦੀ ਹੈਗੀ ਹੈ। ਤਾਂ ਚੰਡੀਗੜ੍ਹ ਇੱਕ ਸਪੋਰਟਸ ਦਾ ਹੱਬ ਹੈ ਅਤੇ ਜਿੱਥੇ ਤੁਸੀਂ ਅਗਰ ਅਚੀਵ ਕਰਦੇ ਹੋ ਤਾਂ ਤੁਹਾਨੂੰ ਮਾਨ ਸਨਮਾਨ ਵੀ ਮਿਲਦਾ ਅਤੇ ਤੁਸੀਂ ਅੱਗੇ ਵੀ ਵੱਧਦੇ ਹੋ ਅਤੇ ਤੁਹਾਨੂੰ ਖੇਡਣ ਦੇ ਲਈ ਵੀ ਸਪੋਰਟਸ ਦੀ ਜੋ ਫੈਸਿਲਿਟੀਜ਼ ਚਾਹੀਦੀਆਂ ਉਹ ਮਿਲਦੀਆਂ ਚੰਡੀਗੜ੍ਹ ਦੇ ਵਿੱਚ, ਜਦ ਕਿ ਪੰਜਾਬ ਦੇ ਵਿੱਚ ਨਹੀਂ ਮਿਲਦੀਆਂ। ਇਸ ਕਰਕੇ ਮੈਨੂੰ ਪੰਜਾਬ ਛੱਡ ਹੁਣ ਚੰਡੀਗੜ੍ਹ ਤੋਂ ਖੇਡਣਾ ਸ਼ੁਰੂ ਕਰਨਾ ਪਿਆ ਅਤੇ ਉਮੀਦ ਹੈ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਚੰਡੀਗੜ੍ਹ ਦੇ ਲਈ ਨੈਸ਼ਨਲ ਤੋਂ ਇਲਾਵਾ ਇੰਟਰਨੈਸ਼ਨਲ ਲੈਵਲ 'ਤੇ ਵੀ ਵੱਡੇ ਮੈਡਲ ਜਿੱਤ ਕੇ ਚੰਡੀਗੜ੍ਹ ਦਾ ਨਾਮ ਰੋਸ਼ਨ ਕਰਾਂਗਾ।
ਅੱਛਾ, ਇਹਦੇ ਵਾਸਤੇ ਕਿੰਨੇ ਸਮੇਂ ਦੀ ਤਿਆਰੀ ਸੀ ਤੁਹਾਡੀ? ਚੰਡੀਗੜ੍ਹ ਤੋਂ ਜਦੋਂ ਤੁਸੀਂ ਸੋਚਿਆ ਕਿ ਮੈਂ ਚੰਡੀਗੜ੍ਹ ਦੇ ਵੱਲੋਂ ਖੇਡਣਾ, ਇੱਥੇ ਪ੍ਰੈਕਟਿਸ ਕਿੰਨਾ ਟਾਈਮ ਕਰਨੀ ਪਈ ਹੈ, ਕਿੰਨੇ ਸਮੇਂ ਦੀ ਤਿਆਰੀ ਸੀ ਔਰ ਇਸ ਜਿੱਤ ਤੱਕ ਕਿਵੇਂ ਪਹੁੰਚੇ?
ਕਿਉਂਕਿ ਮੈਂ ਲਗਾਤਾਰ ਸੈਂਟਰ ਚੰਡੀਗੜ੍ਹ ਦੇ ਵਿੱਚ ਪ੍ਰੈਕਟਿਸ ਜੁਆਇਨ ਕੀਤਾ ਹੋਇਆ ਸੀ, ਕਿਉਂਕਿ ਮੈਂ ਪਹਿਲਾਂ ਗੋਪੀ ਚੰਦ ਅਕੈਡਮੀ ਚਲਾ ਗਿਆ ਸੀ। ਉਸ ਤੋਂ ਬਾਅਦ ਜਦੋਂ ਮੈਂ ਪਿੱਛੇ ਜੀ ਆਸਟ੍ਰੇਲੀਆ ਖੇਡ ਗਿਆ, ਉਸ ਤੋਂ ਬਾਅਦ ਮੈਂ ਚੰਡੀਗੜ੍ਹ ਆ ਗਿਆ ਸੀ ਟ੍ਰੇਨਿੰਗ ਸੈਂਟਰ 'ਤੇ, ਕਿਉਂਕਿ ਮੇਰਾ ਪਰਫੋਰਮੈਂਸ ਡਾਊਨ ਜਾ ਰਿਹਾ ਸੀ। ਕਿਉਂਕਿ ਜਦੋਂ ਤੁਹਾਡਾ ਪਰਫੋਰਮੈਂਸ ਡਾਊਨ ਜਾਂਦਾ ਤਾਂ ਖਿਲਾੜੀ ਉਸ ਚੀਜ਼ ਨੂੰ ਲੈ ਕੇ ਬੜਾ ਚਿੰਤਿਤ ਰਹਿੰਦਾ ਹੈ ਕਿ ਪਰਫੋਰਮੈਂਸ ਡਾਊਨ ਕਿਉਂ ਜਾ ਰਿਹਾ। ਫਿਰ ਵਾਪਿਸ ਆ ਕੇ ਮੈਂ ਮਹਾਜਨ ਸਰ ਨਾਲ ਗੱਲਬਾਤ ਕੀਤੀ, ਮੈਂ ਕਿਹਾ ਮੇਰਾ ਪਰਫੋਰਮੈਂਸ ਡਾਊਨ ਜਾ ਰਿਹਾ ਅਤੇ ਮੈਨੂੰ ਟ੍ਰੇਨਿੰਗ ਜ਼ਿਆਦਾ ਕਰਨੀ ਹੈ। ਤਾਂ ਫਿਰ ਭੁਵਨ ਸੇਠੀ ਸਰ ਅਤੇ ਮਹਾਜਨ ਸਰ ਨੇ ਵਧੀਆ ਟ੍ਰੇਨਿੰਗ ਕਰਾਈ ਅਤੇ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਵੀ ਮੈਂ ਬਹੁਤ ਅੱਛੀ ਪਰਫੋਰਮੈਂਸ ਦਿੱਤੀ ਹੈ ਅਤੇ ਮੈਂ ਜਿੰਨਾ ਪਲੇਅਰਾਂ ਨੂੰ ਨਹੀਂ ਹਰਾ ਪਾ ਰਿਹਾ ਸੀ, ਉਹਨਾਂ ਨੂੰ ਵੀ ਐਤਕੀ ਮੈਂ ਵਰਲਡ ਚੈਂਪੀਅਨਸ਼ਿਪ 'ਚ ਥਾਈਲੈਂਡ 'ਚ ਹਰਾਇਆ। ਅਤੇ
ਕਿਹੜੇ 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 ਕਿੱਥੋਂ ਕਿੱਥੋਂ ਰਿਪਰੈਜ਼ੈਂਟ ਕਰਦੇ ਸੀ?
ਉਹ ਇੱਕ ਤਾਂ ਹੈਗਾ ਸੀ ਚਿਲੀ ਕੰਟਰੀ ਦਾ ਜੇਮੀ ਲੜਕਾ ਹੈਗਾ ਸੀ ਅਤੇ ਉਹਨੂੰ ਵੀ ਮੈਂ ਸਟੇਟ ਹਰਾਇਆ, ਕਿਉਂਕਿ ਮੈਂ ਉਸ ਤੋਂ ਉੱਥੇ ਪਿੱਛੇ ਜੀ ਲਗਾਤਾਰ ਹਾਰਿਆ ਵੀ ਸੀ, ਸਟੇਟ ਹੀ ਹਾਰਿਆ ਸੀ ਮੈਂ ਆਸਟ੍ਰੇਲੀਆ 'ਚ, ਉਸ ਤੋਂ ਹਾਰਿਆ ਸੀ, ਥਾਈਲੈਂਡ 'ਚ ਮੈਂ ਉਹਨੂੰ ਹਰਾਤਾ। ਅਤੇ ਵੀਅਤਨਾਮ ਦਾ ਮੁੰਡਾ ਹੈਗਾ ਸੀ, ਬਹੁਤ ਅੱਛਾ ਪਲੇਅਰ ਹੈ। ਮੈਂ ਜਦੋਂ ਦੋ ਹਜ਼ਾਰ ਅੱਠ ਤੋਂ ਖੇਡ ਰਿਹਾ ਸੀ, ਮੈਂ ਜਦੋਂ ਤੋਂ ਅੱਜ ਤੱਕ ਨਹੀਂ ਹਰਾ ਪਾਇਆ ਸੀ ਉਹਨੂੰ, ਪਰ ਐਤਕੀ ਮੈਂ ਸਟੇਟ ਤਿੰਨ ਸਟੇਟਾਂ ਦੇ ਵਿੱਚ ਉਹਨੂੰ ਹਰਾਇਆ। ਪਹਿਲਾ ਗੇਮ ਉਹ ਜਿੱਤਿਆ ਬਾਈ ਵੀਹ ਅਤੇ ਦੂਸਰਾ ਮੈਂ ਜਿੱਤਿਆ ਇੱਕੀ ਬਾਰਾਂ, ਤੀਸਰਾ ਫਿਰ ਇੱਕੀ ਚੌਦਾਂ ਮੈਂ ਜਿੱਤਿਆ। ਉਸ ਤੋਂ ਇਲਾਵਾ ਇੱਕ ਹੋਰ ਚਾਈਨੀਜ਼ ਪਲੇਅਰ ਸੀ ਜਿਹੜਾ ਬ੍ਰੌਂਜ ਮੈਡਲਿਸਟ ਹੋਇਆ ਵਰਲਡ ਚੈਂਪੀਅਨਸ਼ਿਪ ਦਾ, ਉਸ ਨੇ ਵੀ ਬਹੁਤ ਬਹੁਤ ਜ਼ਬਰਦਸਤ ਪਲੇਅਰ ਹੈ, ਉਹਦੇ ਨਾਲ ਵੀ ਮੈਂ ਟਵੰਟੀ ਵਨ ਟਵੰਟੀ ਥ੍ਰੀ ਸਕੋਰ ਕੀਤਾ। ਮਤਲਬ ਪਰਫੋਰਮੈਂਸ ਦਾ ਲੈਵਲ ਉੱਪਰ ਹੋਇਆ। ਠੀਕ ਹੈ, ਕੋਈ ਗੱਲ ਨਹੀਂ, ਮੇਰਾ ਮੈਡਲ ਨਹੀਂ ਆਇਆ ਵਰਲਡ ਚੈਂਪੀਅਨਸ਼ਿਪ 'ਚ, ਪਰ ਮੈਂ ਸੰਤੁਸ਼ਟ ਸੀ ਕਿ ਮੈਂ ਜਿਹੜੀ ਟ੍ਰੇਨਿੰਗ ਕੀਤੀ ਉਹਦਾ ਮੇਰਾ ਪਰਫੋਰਮੈਂਸ ਬੜਿਆ। ਅਤੇ ਇਸ ਸਾਲ ਵੀ ਜਿਹੜੀ ਹੁਣ ਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ, ਮੈਂ ਇਹ ਮੇਰਾ ਵੈਸੇ ਤੇਰ੍ਹਵਾਂ ਲਗਾਤਾਰ ਤੇਰ੍ਹਵਾਂ ਗੋਲਡ ਮੈਡਲ ਹੈ। ਅਗਰ ਗੱਲ ਕਰੀਏ ਮੇਰੇ ਸਪੋਰਟਸ ਕੈਰੀਅਰ ਦੀ, ਇਹ ਸਿੰਗਲ ਦੇ ਵਿੱਚ ਮੈਂ ਲਗਾਤਾਰ ਤੇਰ੍ਹਵੀਂ ਵਾਰ ਜਿੱਤਿਆ ਹੈ ਗੋਲਡ ਮੈਡਲ, ਅਤੇ ਜਦਕਿ ਖੇਲੋ ਇੰਡੀਆ ਦਾ ਵੀ ਜਿਹੜੀ ਹੁਣੀ ਹੋਈਆਂ ਸੀ, ਉਹਨਾਂ ਦਾ ਵੀ ਟਾਈਟਲ ਮੈਂ ਹੀ ਜਿੱਤਿਆ ਸੀ। ਤਾਂ ਮਤਲਬ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਹੋ, ਮਿਹਨਤ ਕਰਦੇ ਹੋ, ਤੁਹਾਨੂੰ ਨਤੀਜੇ ਤਾਂ ਮਿਲਦੇ ਆ, ਪਰ ਰੱਬ।
ਪੰਜਾਬ ਪੰਜਾਬ ਲਈ ਗੋਲਡ ਮੈਡਲ ਕਿੰਨੇ ਵਾਰ ਜਿੱਤਿਆ?
ਪੰਜਾਬ ਦੇ ਲਈ ਬਾਰਾਂ ਗੋਲਡ ਜਿੱਤੇ ਨੈਸ਼ਨਲ ਦੇ ਵਿੱਚ ਲਗਾਤਾਰ ਅਤੇ ਇੱਕ ਖੇਲੋ ਇੰਡੀਆ ਦਾ ਵੀ ਗੋਲਡ ਜਿੱਤਿਆ ਪੰਜਾਬ ਲਈ।
ਅੱਛਾ, ਜਿਹੜੇ ਪਹਿਲੇ ਬਾਰਾਂ ਸੀ ਉਹ ਪੰਜਾਬ ਲਈ ਜਿੱਤੇ ਨੇ, ਇਹ ਇਹ ਪਹਿਲਾ ਚੰਡੀਗੜ੍ਹ ਦੇ ਲਈ, ਕੁੱਲ ਕੁੱਲ ਤੇਰਾਂ ਹੋ ਗਏ।
ਅਤੇ ਹਾਂਜੀ ਹਾਂਜੀ, ਇਹ ਚੰਡੀਗੜ੍ਹ ਲਈ ਹੈ। ਚੰ ਤੇਰ੍ਹਾਂ ਹੋ ਗਏ। ਅਤੇ ਚੰਡੀਗੜ੍ਹ ਦੀ ਟੀਮ ਵੀ ਫਸਟ ਟਾਈਮ ਹੀ ਪੈਰਾ ਬੈਡਮਿੰਟਨ ਦੇ ਵਿੱਚ ਪਾਰਟੀਸਪੇਟ ਕਰ ਰਹੀ ਸੀ ਨੈਸ਼ਨਲ ਚੈਂਪੀਅਨਸ਼ਿਪ 'ਚ। ਚੰਡੀਗੜ੍ਹ ਬੈਡਮਿੰਟਨ ਐਸੋਸੀਏਸ਼ਨ ਨੇ ਵੀ ਇਸ ਚੀਜ਼ ਦਾ ਉਪਰਾਲਾ ਕੀਤਾ ਕਿ ਪੈਰਾ ਸਪੋਰਟਸ ਨੂੰ ਪ੍ਰਮੋਟ ਕੀਤਾ ਜਾਏ ਅਤੇ ਪੈਰਾ ਬੈਡਮਿੰਟਨ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਦੀ ਟੀਮ ਨੇ ਜਾ ਕੇ ਪਾਰਟੀਸਪੇਸ਼ਨ ਕੀਤਾ ਨੈਸ਼ਨਲ 'ਚ। ਅਤੇ ਉਸ ਤੋਂ ਇਲਾਵਾ ਸਪੋਰਟਸ ਡਿਪਾਰਟਮੈਂਟ ਦਾ ਵੀ ਧੰਨਵਾਦ, ਉਹਨਾਂ ਨੇ ਬਹੁਤ ਵਧੀਆ ਸਾਨੂੰ ਮੌਕਾ ਦਿੱਤਾ ਅਤੇ ਉਮੀਦ ਕਰਦੇ ਹਾਂ ਕਿ ਹੁਣ ਇਹ ਤਾਂ ਸ਼ੁਰੂਆਤ ਹੈ, ਜਸਟ ਸ਼ੁਰੂਆਤ ਹੈ, ਅਤੇ ਜਸਟ ਇਹ ਤਾਂ ਸ਼ੁਰੂਆਤ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਚੰਡੀਗੜ੍ਹ ਦੀ ਬੈਡਮਿੰਟਨ ਟੀਮ ਪੈਰਾ ਦੀ ਹੈ ਜੋ ਔਰ ਸਟਰੋਂਗ ਹੋਏਗੀ ਅਤੇ ਆਉਣ ਵਾਲੇ ਟੂਰਨਾਮੈਂਟ ਦੇ ਵਿੱਚ ਅਸੀਂ ਚੰਡੀਗੜ੍ਹ ਦੇ ਹੋਰ ਪਲੇਅਰਾਂ ਨੂੰ ਵੀ ਲੈ ਕੇ ਆਵਾਂਗੇ ਅਤੇ ਅੱਗੇ ਵਧਾਂਗੇ।
ਅੱਛਾ, ਜਿਹੜੇ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਨੂੰ ਛੱਡ ਕੇ ਚੰਡੀਗੜ੍ਹ ਆਉਣ ਦਾ ਫੈਸਲਾ ਲਿਆ ਕਿਉਂਕਿ ਉੱਥੇ ਉਸ ਤਰ੍ਹਾਂ ਦੀਆਂ ਫੈਸਿਲਿਟੀਜ਼ ਜਾਂ ਸਰਕਾਰ ਨੇ ਐਂਟਰਟੇਨ ਨਹੀਂ ਕੀਤਾ, ਇਹਨੂੰ ਐ ਮੰਨੀਏ ਕਿ ਨਾਰਾਜ਼ਗੀ ਤੁਹਾਡੀ ਪੰਜਾਬ ਸਰਕਾਰ ਦੇ ਨਾਲ ਜਾਂ ਪੰਜਾਬ ਦੇ ਨਾਲ ਨਾਰਾਜ਼ਗੀ ਕਿਤੇ ਨਾ ਕਿਤੇ ਸੀ ਕਿ ਚੰਡੀਗੜ੍ਹ ਦੇ ਵਿੱਚ ਵਾਪਸ ਤੁਹਾਨੂੰ ਆਉਣਾ?
ਨਹੀਂ, ਦੇਖੋ, ਬਿਲਕੁਲ ਹੁੰਦਾ ਹੀ ਹੈ, ਕਿਉਂਕਿ ਇਹ ਤੁਸੀਂ ਇੰਨਾ ਲੰਬਾ ਸਾਲ, ਮੈਂ ਸੋਲਾਂ ਸਾਲ ਪੰਜਾਬ ਲਈ ਖੇਡਿਆ, ਪੰਜਾਬ ਲਈ ਖੇਡਿਆ ਦੋ ਹਜ਼ਾਰ ਅੱਠ ਤੋਂ ਲੈ ਕੇ, ਅਤੇ ਜਦੋਂ ਆਲਮੋਸਟ ਨੈਸ਼ਨਲ ਅਤੇ ਇੰਟਰਨੈਸ਼ਨਲ ਦੀ ਗੱਲ ਕਰੀਏ, ਫਿਫਟੀ ਫੋਰ ਮੈਡਲ ਮੈਂ ਦਿੱਤੇ ਉਹਨਾਂ ਨੂੰ। ਮਹਾਰਾਜਾ ਰਣਜੀਤ ਸਿੰਘ ਅਵਾਰਡ ਮੈਨੂੰ ਮਿਲਿਆ, ਸਟੇਟ ਅਵਾਰਡ ਮਿਲਿਆ, ਪਰ ਗੱਲ ਉਹ ਹੈ ਨਾ, ਜਦੋਂ ਤੁਹਾਨੂੰ ਉੱਥੇ ਜੋਬ ਨਹੀਂ ਮਿਲੀ, ਜੋਬ ਸਿਕਿਉਰਿਟੀ ਤੁਹਾਡੀ ਨਹੀਂ ਹੋ ਪਾਈ, ਤਾਂ ਤੁਹਾਨੂੰ ਕੈਸ਼ ਅਵਾਰਡ ਦੇ ਵਿੱਚ ਵੀ ਪ੍ਰੋਬਲਮਸ ਹੈ। ਪੈਰਾ ਖਿਡਾਰੀਆਂ ਨੂੰ ਮਤਲਬ ਪੂਰਾ ਅਣਗੌਲਿਆ ਕੀਤਾ ਗਿਆ। ਉਸ ਤੋਂ ਬਾਅਦ ਖੇ ਖੇਡ ਮੰਤਰੀ ਮੀਤ ਹੇਅਰ ਸਾਹਿਬ ਜੀ ਹੈਗੇ ਆ ਜਿਹੜੇ, ਉਹਨਾਂ ਨੇ ਵੀ ਨਵੀਂ ਖੇਡ ਪਾਲਿਸੀ ਭਾਵੇਂ ਬਣਾਈ ਹੈ, ਪਰ ਉਹ ਉਸ ਦੇ ਵਿੱਚ ਵੀ ਪੈਰਾ ਖਿਡਾਰੀਆਂ ਲਈ ਜੋਬ ਦਾ ਕੁਛ ਨਹੀਂ ਰੱਖਿਆ। ਉਹ ਦਾਅਵਾ ਕਰਦੇ ਕਿ ਅਸੀਂ ਸਕਾਲਰਸ਼ਿਪ ਦੇਵਾਂਗੇ ਜੀ, ਬਲਵੀਰ ਸਿੰਘ ਸੀਨੀਅਰ ਸਕਾਲਰਸ਼ਿਪ ਦੇਵਾਂਗੇ, ਉਹਦਾ ਲਈ ਕੁਛ ਨਹੀਂ ਰੱਖਿਆ। ਫਿਰ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਪਿਛਲੇ ਸਾਲ ਹੋਈ, ਉਸ ਨੂੰ ਵੀ ਇਹਨਾਂ ਨੇ ਐਂਟਰਟੇਨ ਨਹੀਂ ਕੀਤਾ। ਕਹਿੰਦੇ ਕਿ ਸਾਡੀ ਤਾਂ ਪਾਲਿਸੀ ਅਗਸਤ 'ਚ ਲਾਗੂ ਹੋਈ, ਅਸੀਂ ਉਸ ਤੋਂ ਬਾਅਦ ਵਾਲਿਆਂ ਨੂੰ ਹੀ ਦੇਵਾਂਗੇ, ਅੱਗੇ ਤੋਂ ਜਿੱਤੋ। ਅਤੇ ਉਸ ਤੋਂ ਇਲਾਵਾ ਜਿਹੜੀ ਵਰਲਡ ਚੈਂਪੀਅਨਸ਼ਿਪਸ ਵੀ ਹੋਈਆਂ ਜਾਂ ਉਹਦੇ ਲਈ ਵੀ ਇਹਨਾਂ ਨੇ ਰੱਖਿਆ ਸੀ ਅਸੀਂ ਪਾਰਟੀਸਪੇਸ਼ਨ, ਜੋ ਬੱਚਾ ਟ੍ਰੇਨਿੰਗ ਕਰੇਗਾ, ਜੋ ਕੁਆਲੀਫਾਈ ਕਰੇਗਾ, ਉਸ ਨੂੰ ਤਿਆਰੀ ਲਈ ਪੈਸਾ ਦੇਵਾਂਗੇ। ਪਰ ਉਹਦੇ ਵਿੱਚ ਵੀ ਉਹਨਾਂ ਨੇ ਬਾਅਦ 'ਚ ਆ ਕੇ ਹੱਥ ਖੜ੍ਹੇ ਕਰਤੇ ਕਿ ਨਹੀਂ ਹੈ, ਕਿਉਂਕਿ ਕਹਿੰਦੇ ਇੱਕ ਸਾਲ ਵਾਲੇ ਦਾ ਹੈ, ਚਾਰ ਸਾਲ ਵਾਲੇ ਦਾ ਹੈ, ਪਰ ਜਿਹੜੇ ਦੋ ਸਾਲ 'ਚ ਇੱਕ ਵਾਰੀ ਵਰਲਡ ਚੈਂਪੀਅਨਸ਼ਿਪ ਖੇਡਦੇ ਉਹਨਾਂ ਲਈ ਅਸੀਂ ਕੁਛ ਨਹੀਂ ਹੈ, ਜਦ ਕਿ ਉਹਦੇ ਵਿੱਚ ਵੀ ਪਲੇਅਰਾਂ ਦਾ ਅੱਠ ਅੱਠ ਲੱਖ ਰੁਪਇਆ ਬਣਦਾ ਸੀ।
ਅੱਛਾ, ਇਹ ਮੈਂ ਅ, ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਮੈਂ ਮੀਤ ਹੇਰਾਂ ਨੂੰ ਮੀਤ ਹੇਅਰ ਹੋਰਾਂ ਨੂੰ ਜਦੋਂ ਸੁਣਿਆ, ਉਹ ਕਹਿੰਦੇ ਨੇ ਕਿ ਸਾਨੂੰ ਬਹੁਤ ਸਾਰੇ ਬੱਚੇ ਉਲਾਂਭਾ ਦਿੰਦੇ ਆ ਕਿ ਸਾਨੂੰ ਸਰਕਾਰ ਨੇ ਇਸ ਕਰਕੇ ਐਂਟਰਟੇਨ ਨਹੀਂ ਕੀਤਾ, ਅਸੀਂ ਮੈਡਲ ਜਿੱਤੇ ਸੀ ਪਰ ਸਾਨੂੰ ਨੌਕਰੀ ਵਗੈਰਾ ਨਹੀਂ ਦਿੱਤੀ। ਉਹ ਕਹਿੰਦੇ ਜਿਹੜਾ ਸਾਡਾ ਕ੍ਰਾਈਟੇਰੀਆ, ਜਿਹੜੇ ਸਾਡੇ ਕ੍ਰਾਈਟੇਰੀਆ ਵਾਲੇ ਗੇਮ ਨੇ, ਜੇ ਤੁਸੀਂ ਉਹ ਖੇਡੋਗੇ, ਉਹਦੇ ਵਿੱਚ ਕੁਝ ਜਿੱਤ ਕੇ ਆਓਗੇ, ਤੁਹਾਡੀ ਕੋਈ ਉਪਲਬਧੀ ਹੋਏਗੀ, ਤਾਂ ਅਸੀਂ ਸਾਨੂੰ ਤੁਹਾਨੂੰ ਹਰ ਅ, ਤਰ੍ਹਾਂ ਦੀ ਫੈਸਿਲਿਟੀ ਦੇਵਾਂਗੇ, ਤੁਹਾਨੂੰ ਕੈਸ਼ ਪ੍ਰਾਈਜ਼ ਵੀ ਮਿਲਣਗੇ, ਤੁਹਾਨੂੰ ਨੌਕਰੀਆਂ ਵੀ ਮਿਲਣਗੀਆਂ। ਪਰ ਕਹਿੰਦੇ ਜਿਹੜੀਆਂ ਸਾਡੀ ਲਿਸਟ ਦੇ ਵਿੱਚ ਹੀ ਗੇਮਾਂ ਨਹੀਂ ਹੈਗੀਆਂ, ਜੇਕਰ ਉਹ ਤੁਸੀਂ ਖੇਡੋਗੇ ਤਾਂ ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਕਿਵੇਂ ਲੈ ਸਕਦੀ?
ਨਹੀਂ ਨਹੀਂ, ਇਸ
ਤੁਹਾਡੀ ਤੁਹਾਡੀ ਇਸ ਗੇਮ ਦੇ ਵਿੱਚ ਇਹ ਪੰਜਾਬ ਸਰਕਾਰ ਦੀ ਲਿਸਟ 'ਚ ਹੈ, ਤੁਹਾਡੇ ਧਿਆਨ 'ਚ ਹੈ ਜਾਂ?
ਬਿਲਕੁਲ, ਇਹ ਗੇਮ ਓਲੰਪਿਕ ਗੇਮ ਹੈ ਸਰ। ਇਹ ਬੈਡਮਿੰਟਨ ਇਹਨਾਂ ਦੀ ਜਦੋਂ ਤੁਸੀਂ ਲਿਸਟ ਫਰੋਲੋਗੇ ਤਾਂ ਸ਼ਾਇਦ ਦੂਸਰੇ ਨੰਬਰ ਦੇ ਉੱਤੇ ਆਉਂਦੀ ਹੈ। ਜਿਹੜੀ ਇਹਨਾਂ ਦੀ ਪਾਲਿਸੀ ਬਣੀ ਹੈ ਉਹਦੇ ਵਿੱਚ ਬੈਡਮਿੰਟਨ ਗੇਮ ਹੈ। ਬੈਡਮਿੰਟਨ ਗੇਮ ਕਦੀ ਪੰਜਾਬ ਸਰਕਾਰ ਦੀ ਪਾਲਿਸੀ ਤੋਂ ਬਾਹਰ ਹੈ ਹੀ ਨਹੀਂ ਸੀ, ਉਹਦੇ ਵਿੱਚ ਹੀ ਸੀ। ਇਹ ਤਰੁਣ ਸ਼ਰਮੇ ਦਾ ਕੇਸ ਕੋਈ ਹੈ ਜਿਹੜਾ ਤੁਸੀਂ ਉਹਨਾਂ ਨੂੰ ਕਹਿ ਤਾ ਸੀ ਵੀ ਇਹ ਤਾਂ ਬੰਦਾ ਤਾਈਕਵਾਂਡੋ ਖੇਲਦਾ, ਇਹਦੀ ਗੇਮ ਸਾਡੀ ਪਾਲਿਸੀ ਦੇ ਅੰਦਰ ਨਹੀਂ ਆਉਂਦੀ, ਅਸੀਂ ਇਹਨੂੰ ਜੋਬ ਨਹੀਂ ਦੇ ਸਕਦੇ। ਪੰਜਾਬ ਦੇ ਵਿੱਚ ਬਹੁਤ ਸਾਰੇ ਖਿਡਾਰੀ ਜਿਨ੍ਹਾਂ ਦੀ ਪਾਲਿਸੀ ਦੇ ਅੰਦਰ ਗੇਮ ਆਉਂਦੀ ਹੈ, ਤਾਂ ਉਹਨਾਂ ਨੂੰ ਤਾਂ ਜੋਬ ਨਹੀਂ ਮਿਲ ਰਹੀ ਨਾ। ਅਸੀਂ ਮਿਲੇ ਮੀਤ ਹੇਅਰ ਨੂੰ, ਮੈਂ ਵੀ ਮਿਲਿਆ ਸੀ। ਮੈਂ ਕਿਹਾ ਸਰ ਹੁਣ ਤਾਂ ਤੁਸੀਂ ਆਪ ਮੰਤਰੀ ਬਣ ਗਏ ਹੋ, ਮੈਨੂੰ ਉਹ ਵੀ ਦਿਨ ਯਾਦ ਹੈ ਜਦੋਂ ਤੁਸੀਂ ਸਾਨੂੰ ਨੌਕਰੀਆਂ ਦਿਵਾਉਣ ਦੇ ਲਈ ਕਾਂਗਰਸ ਦੇ ਸੀ ਐਮ ਕੈਪਟਨ ਅਮਰਿੰਦਰ ਦੀ ਕੋਠੀ ਦੇ ਧਰਨੇ 'ਤੇ ਵੀ ਸ਼ਾਮਲ ਹੋਏ ਸੀ। ਪਰ ਉਹਨਾਂ ਦਾ ਇਹ ਸੀ ਅਸੀਂ ਕਰਦੇ ਹਾਂ, ਕਰਾਂਗੇ, ਇੰਨਾ ਇੰਨਾ ਈਜ਼ੀ ਨਹੀਂ ਹੈ ਸਾਰਿਆਂ ਲਈ ਜੋਬ ਦੇਣਾ, ਕਿੰਨੇ ਪਲੇਅਰ ਹੈ? ਮੈਂ ਕਿਹਾ ਜੀ ਛ ਪੰਦਰਾਂ ਕੁ ਪਲੇਅਰ ਹੋਣਗੇ ਇਸ ਸਾਲ। ਪਿਛਲੇ ਸਾਲ ਜਨਰਲ ਕੁਐਸਚਨ ਸੀ ਉਹਨਾਂ ਦਾ ਕਿ ਕਿੰਨੇ ਮੈਡਲ ਆਏ ਪੈਰਾ ਦੇ। ਸਾਡੇ ਉਸ ਟਾਈਮ ਪੈਰਿਆਂ ਦੇ ਪੂਰੀ ਪੈਰਾ ਦੇ ਉਨੱਤੀ ਮੈਡਲ ਆਏ ਸੀ, ਤਿੰਨ ਮੇਰੇ ਸੀ, ਇਹੋ ਜਿਹੇ ਕੋਈ ਤਿੰਨ ਤਿੰਨ ਵਾਲੇ ਹੋਰ ਵੀ ਦੋ ਚਾਰ ਹੋਣੇ, ਤਾਂ ਮੈਂ ਕਿਹਾ ਚੌਦਾਂ ਪੰਦਰਾਂ ਖਿਡਾਰੀ ਹੈ ਸਰ। ਹੁਣ ਜਿਵੇਂ ਇਹਨਾਂ ਨੇ ਕਿਹਾ ਸੀ ਸਪੋਰਟਸ ਨਰਸਰੀਆਂ ਖੋਲ੍ਹਣ ਜਾ ਰਹੇ ਹਾਂ, ਉਹਦੇ ਵਿੱਚ ਐਡਜਸਟਮੈਂਟ ਕਰਨ ਜਾ ਰਹੇ ਹਾਂ, ਪਲੇਅਰਾਂ ਨੂੰ ਨੌਕਰੀਆਂ ਦੇਣ ਜਾ ਰਹੇ ਹਾਂ, ਪਰ ਉਹਦੇ ਵਿੱਚ ਵੀ ਪੈਰਾ ਪਲੇਅਰ ਦੇ ਲਈ ਕੁਛ ਵੀ ਨਹੀਂ ਰੱਖਿਆ ਗਿਆ। ਫਿਰ ਪੈਰਾ ਪਲੇਅਰ ਨੂੰ ਤਾਂ ਮਾਨ ਸਨਮਾਨ ਨਹੀਂ ਹੈ ਨਾ, ਪਰ ਪੈਰਾ ਪਲੇਅਰ ਦੇ ਲਈ ਤਾਂ ਤੁਹਾਡੇ ਕੋਲ ਕੁਛ ਵੀ ਨਹੀਂ ਹੈ। ਜਾਂ ਉਸ ਟਾਈਮ ਤੁਸੀਂ ਕੁਛ ਨਹੀਂ ਦਿੱਤਾ ਜਦੋਂ ਕਾਂਗਰਸ ਸਰਕਾਰ ਸੀ, ਤੁਸੀਂ ਸਾਨੂੰ ਦਿਵਾਉਣ ਦੇ ਲਈ, ਹੱਕ ਦੇਣ ਦੇ ਲਈ, ਅੱਜ ਤੁਹਾਡੇ ਹੱਥ 'ਚ ਪੈਨ ਹੈ, ਤੁਹਾਡੇ ਤੋਂ ਕੁਛ ਹੋਇਆ ਨਹੀਂ। ਤਾਂ ਮੇਰਾ ਮਨ ਬਹੁਤ ਜ਼ਿਆਦਾ ਟੁੱਟਿਆ ਉਸ ਟਾਈਮ। ਫਿਰ ਮੈਂ ਫੈਸਲਾ ਕੀਤਾ ਮੈਂ ਹੁਣ ਪੰਜਾਬ ਲਈ ਨਹੀਂ ਖੇਡਣਾ।
ਅੱਛਾ, ਅੱਗੇ ਅੱਗੇ ਦੇ ਪਲਾਨਸ ਕੀ ਹੈ?
ਅੱਗੇ ਸਰ ਮੇਰੇ ਟਾਰਗੇਟ ਦੇ ਉੱਪਰ ਅਗਲੇ ਸਾਲ ਵਰਲਡ ਗੇਮਸ ਹੈਗੀਆਂ, ਮੈਂ ਵਰਲਡ ਗੇਮਸ ਖੇਡਣੀ ਹੈ ਅਤੇ ਐਸ ਔਰ ਏਸ਼ੀਅਨਸ ਗੇਮ ਅੱਗੇ ਆਉਣਗੀਆਂ। ਮਤਲਬ ਜਿੰਨਾ ਮੈਂ ਜੀ ਜਾਨ ਲਾ ਕੇ ਪੰਜਾਬ ਲਈ ਮੈਡਲ ਜਿੱਤੇ ਸੀ, ਮੈਂ ਉਸ ਨਾਲ ਡਬਲ ਜੀ ਜਾਨ ਲਗਾ ਕੇ ਚੰਡੀਗੜ੍ਹ ਲਈ ਆਉਣ ਵਾਲੇ ਟਾਈਮ 'ਚ ਨੈਸ਼ਨਲ ਅਤੇ ਇੰਟਰਨੈਸ਼ਨਲ ਮੈਡਲ 'ਚ ਪਰਫੋਰਮੈਂਸ ਵਧੀਆ ਦੇ ਕੇ ਮੈਡਲ ਦਿਵਾਊਂਗਾ। ਅਤੇ ਕੋਸ਼ਿਸ਼ ਮੇਰੀ ਇਹ ਰਹੇਗੀ ਚੰਡੀਗੜ੍ਹ ਸਪੋਰਟਸ ਡਿਪਾਰਟਮੈਂਟ ਅਤੇ ਵੱਲੋਂ ਵੀ ਜਿਹੋ ਜਿਹਾ ਉਪਰਾਲਾ ਕੀਤਾ ਗਿਆ ਵੀ ਫਸਟ ਟਾਈਮ ਚੰਡੀਗੜ੍ਹ ਟੀਮ ਨੇ ਪਾਰਟੀਸਪੇਸ਼ਨ ਕੀਤਾ, ਅਤੇ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਦਿਵਿਆਂਗ ਬੱਚਿਆਂ ਨੂੰ ਚੰਡੀਗੜ੍ਹ ਦਿਆਂ ਨੂੰ ਅੱਗੇ ਲੈ ਕੇ ਆ ਸਕੀਏ ਅਤੇ ਉਹਨਾਂ ਨੂੰ ਵੀ ਅੱਗੇ ਲੈ ਕੇ ਜਾ ਸਕੀਏ।
ਬਹੁਤ ਧੰਨ ਧੰਨਵਾਦ ਸੰਜੀਵ, ਤੁਹਾਨੂੰ ਅ, ਭਵਿੱਖ ਦੇ ਲਈ ਸ਼ੁਭ ਕਾਮਨਾਵਾਂ ਨੇ। ਔਰ ਸਿੱਧੇ ਤੌਰ ਤੇ ਉਹ ਕਹਿੰਦੇ ਨੇ ਕਿ ਇਹ ਇਹ ਗੇਮ ਉਹਨਾਂ ਦੇ ਲਈ ਉਹਨਾਂ ਦੀ ਅ, ਕਹਿ ਲਓ ਕਿ ਜ਼ਿੰਦਗੀ ਹੈ, ਉਹ ਕਹਿੰਦੇ ਨਹੀਂ ਛੱਡਾਂਗਾ। ਔਰ ਅ, ਪੰਜਾਬ ਦੇ ਨਾਲ ਨਾਰਾਜ਼ਗੀ ਕਿਤੇ ਨਾ ਕਿਤੇ ਜ਼ਰੂਰ ਜਤਾਈ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਕਈ ਸਰਕਾਰਾਂ ਆਈਆਂ, ਪਰ ਕਿਸੇ ਨੇ ਵੀ ਉਸ ਤਰੀਕੇ ਮਾਨ ਸਨਮਾਨ ਨਹੀਂ ਦਿੱਤਾ। ਤਾਂ ਉਹ ਕਹਿੰਦੇ ਨਾਰਾਜ਼ਗੀ ਹੈ, ਇਸ ਕਰਕੇ ਹੁਣ ਚੰਡੀਗੜ੍ਹ ਦੇ ਲਈ ਖੇਡਣਾ ਹੈ ਔਰ ਚੰਡੀਗੜ੍ਹ ਲਈ ਖੇਡ ਕੇ ਪੰਜਾਬ ਨਾਲੋਂ ਜ਼ਿਆਦਾ ਜੀ ਜਾਨ ਲਾ ਕੇ ਚੰਡੀਗੜ੍ਹ ਦਾ ਨਾਮ ਰੌਸ਼ਨ ਕਰਨਾ ਹੈ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ unmute ਚੰਡੀਗੜ੍ਹ।